ਕਰੋ, ਇਹ ਰੋਪੜ ਦੀ ਨਹਿਰ ਆ, ਪੱਕੀ ਨਹਿਰ। ਤੇ ਆਹ ਦੇਖੋ ਜੀ, ਤੇ ਇਹਦੇ ਨਾਲੇ ਮੈਂ ਹੁਣ ਤੁਹਾਨੂੰ ਉਸ ਨਹਿਰ ਦੇ ਦਰਸ਼ਨ ਕਰਾਂਦਾ ਜਿਹੜਾ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਨੇ ਜਿਹੜੀ ਨਹਿਰ ਦਾ ਸੰਘਰਸ਼ ਲੜਿਆ, ਜਿਹੜੇ ਪਾਣੀਆਂ ਪਿੱਛੇ ਉਹ ਸ਼ਹੀਦ ਹੋਏ, ਜਿਹੜਾ ਸਿੱਧੂ ਮੂਸੇਵਾਲੇ ਦੇ SYL ਨਹਿਰ ਦੀ ਗੱਲ ਕੀਤੀ ਆ। ਸਿੱਧੂ ਮੂਸੇਵਾਲੇ ਵੀਰ ਨੇ ਜਿਹੜੀ SYL ਨਹਿਰ ਦੀ ਗੱਲ ਕੀਤੀ ਆ ਨਾ, ਪੁੱਤ ਬਗਾਨੇ ਨਹਿਰ 'ਚ ਡੇਕਾਂ ਲਾ ਹੀ ਦਿੰਦੇ ਨੇ, ਉਸ ਨਹਿਰ ਦੇ ਦਰਸ਼ਨ ਕਰਾਂਦਾ ਤੁਹਾਨੂੰ ਬਾਈ ਜੀ। ਆਜੋ ਤੁਹਾਨੂੰ ਮੈਂ ਦਿਖਾਂਦਾ ਉਹ ਕਿਹੜੀ ਨਹਿਰ ਆ ਜਿਹਦੇ ਵਿੱਚ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਨੇ ਡੇਕਾਂ ਲਾਤੀਆਂ ਤੀਆਂ ਤੇ ਸਰਕਾਰ ਨਾਲ ਸਿੱਧਾ ਸਿੱਧਾ ਮੱਥਾ ਲਾ ਲਿਆ ਤਾ ਜੀ ਸਰਕਾਰ ਨਾਲ। ਆ ਜਾਓ ਫਿਰ ਤੁਹਾਨੂੰ ਕਰਾਵਾਂ ਉਸ ਨਹਿਰ ਦੇ ਦਰਸ਼ਨ। ਤੇ ਆਹ ਦੇਖੋ ਜੀ, ਆਹ ਨਹਿਰ ਆ ਦੋਸਤੋ ਉਹ। ਪੁੱਤ ਬਗਾਨੇ ਨਹਿਰ 'ਚ ਡੇਕਾਂ ਲਾ ਹੀ ਦਿੰਦੇ ਨੇ। ਤੇ ਆਹ ਦੇਖ ਲਓ, ਉਸ ਤੋਂ ਬਾਅਦ ਇਹ ਨਹਿਰ ਅੱਜ ਤੱਕ ਚਾਲੂ ਨਹੀਂ ਕੀਤੀ। ਉਹਨਾਂ ਸ਼ਹੀਦ ਸਿੰਘਾਂ ਨੇ, ਪਾਣੀਆਂ ਦੇ ਰਾਖਿਆਂ ਨੇ ਇਸ ਨਹਿਰ ਦੇ ਵਿੱਚ ਡੇਕਾਂ ਲਾਈਆਂ ਤੀਆਂ ਜੀ। ਤੇ ਆਹ ਦੇਖੋ ਹੁਣ ਡੇਕਾਂ ਤਾਂ ਕਿਆ, ਉਹਨਾਂ ਦੀਆਂ ਲਾਈਆਂ ਹੋਈਆਂ ਡੇਕਾਂ ਨੇ ਇਸ ਨਹਿਰ ਨੂੰ ਜੰਗਲ ਦਾ ਹੀ ਰੂਪ ਦੇ ਦਿੱਤਾ। ਆਹ ਦੇਖੋ ਜੀ, ਕਰੋ ਦਰਸ਼ਨ। ਹੁਣ ਇਹਦੇ ਵਿੱਚ ਲੋਕ ਪਸ਼ੂਆਂ ਨੂੰ ਚਰਾਉਂਦੇ ਆ। ਇਹ ਉਹੀ ਨਹਿਰ ਆ ਦੋਸਤੋ, ਜਿਹੜੀ ਨਹਿਰ ਦਾ ਸੰਘਰਸ਼, ਜਿਹੜੇ ਪਾਣੀਆਂ ਦਾ ਸੰਘਰਸ਼ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਨੇ ਲੜਿਆ ਤੇ ਉਹਨਾਂ ਦੇ ਸਾਥੀਆਂ ਨੇ ਲੜਿਆ। ਤੇ ਆਹ ਦੇਖੋ, ਆਹ ਇੱਕ ਨਿੰਮ ਵੀ ਲੱਗੀ ਹੋਈ ਆ। ਤੇ ਉਸ ਤੋਂ ਬਾਅਦ ਤਾਂ ਪਤਾ ਨਹੀਂ ਇੱਥੇ ਕਿੰਨੀਆਂ ਕੁ ਦਰਖਤ ਹੋ ਗਏ। ਇਹ ਨਹਿਰ ਫਿਰ ਜੰਗਲ ਦਾ ਹੀ ਰੂਪ ਧਾਰ ਚੁੱਕੀ ਆ ਜੀ। ਹੁਣ ਇਹ ਨਹਿਰ ਆ ਉਹਨਾਂ ਨੇ ਰੋਕੀ ਤੀ, ਉਹੀ ਪਾਣੀਆਂ ਦੀ ਲੜਾਈ ਅੱਜ ਤੱਕ ਚੱਲਦੀ ਆ ਰਹੀ ਆ ਜੀ। ਅੱਜ ਤੱਕ ਸਾਡਾ ਪੰਜਾਬ ਉਹਨਾਂ ਪਾਣੀਆਂ ਦੀ ਹੀ ਲੜਾਈ ਲੜ ਰਿਹਾ ਜੀ। ਤੇ ਆਹ ਦੇਖੋ, ਇਹ ਆ ਉਹਨਾਂ ਸੂਰਮਿਆਂ ਦੀਆਂ ਸੂਰਮਗਤੀਆਂ। ਤਾਂ ਹੀ ਬਾਈ ਜੀ ਉਹਨਾਂ ਨੂੰ ਦੁਨੀਆ ਅੱਜ ਵੀ ਯਾਦ ਕਰਦੀ ਆ, ਰੱਬ ਦੀ ਤਰ੍ਹਾਂ ਪੂਜਦੀ ਆ ਉਹਨਾਂ ਨੂੰ, ਸੂਰਮਿਆਂ ਨੂੰ। ਤੇ ਉਹਨਾਂ ਸੂਰਮਿਆਂ ਦੇ ਕਾਰਨ ਅੱਜ ਜਟਾਣਾ ਵੀ ਮਸ਼ਹੂਰ ਆ। ਤੇ ਅਜਾਇਬ ਘਰ ਦੇ ਵਿੱਚ ਵੀ ਉਸ ਸੂਰਮੇ ਦੀ ਤਸਵੀਰ ਲੱਗੀ ਆ, ਸਿੱਧੂ ਮੂਸੇਵਾਲੇ ਦਾ ਗਾਣਾ ਆਉਣ ਤੋਂ ਬਾਅਦ, ਕਿਉਂਕਿ ਸਿੱਧੂ ਮੂਸੇਵਾਲੇ ਨੇ ਲੋਕਾਂ ਨੂੰ ਫਿਰ ਜਾਗਰੂਕ ਕਰਿਆ। ਕਹਿੰਦੇ ਗੂਗਲ ਤੇ ਸਰਚਾਂ ਮਰਵਾਤੀਆਂ, ਜਟਾਣਾ ਟ੍ਰੈਂਡਿੰਗ 'ਚ ਲਿਆ ਕੇ ਰੱਖਤਾ ਤੇ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਨੂੰ ਦੁਬਾਰਾ ਜਿੰਦਾ ਕਰਤਾ ਸੀ ਸਿੱਧੂ ਮੂਸੇਵਾਲੇ ਵੀਰ ਨੇ। ਇਹ ਆ ਬਾਈ ਜੀ ਉਹ ਨਹਿਰ, SYL ਨਹਿਰ, ਜਿਹੜਾ ਗਾਣਾ ਸਰਕਾਰ ਵੱਲੋਂ ਬੈਨ ਕਰ ਦਿੱਤਾ ਗਿਆ ਸੀ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ ਤੇ ਕਰਾ ਦਿਓ ਸਾਰੇ ਵੀਰਾਂ ਨੂੰ ਦਰਸ਼ਨ, ਕਿਉਂਕਿ ਗਾਣਾ ਸਭ ਨੇ ਸੁਣਿਆ, SYL ਨਹਿਰ ਦਾ ਜ਼ਿਕਰ ਸਾਰਿਆਂ ਨੇ ਸੁਣਿਆ, ਸਾਰਿਆਂ ਨੇ ਦੇਖਿਆ, ਲੇਕਿਨ ਇਹ ਨਹਿਰ ਦੇ ਦਰਸ਼ਨ ਤੁਹਾਨੂੰ ਅੱਜ ਕਰਵਾਏ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ।
ਕਿ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਨੇ ਕਿਆ ਉਸ ਵਕਤ ਇਹ ਸੰਘਰਸ਼ ਲੜਿਆ, ਚੰਗਾ ਕੀਤਾ? ਤੁਹਾਡੇ ਕਿਆ ਵਿਚਾਰ ਆ? ਆਪਣੇ ਵਿਚਾਰ ਜ਼ਰੂਰ ਦੇਣਾ ਜੀ ਕਮੈਂਟਾਂ ਦੇ ਵਿੱਚ। ਸੋ ਧੰਨਵਾਦ ਜੀ। ਤੇ ਅੱਗੇ ਆ ਦੇਖੋ, ਤੁਹਾਨੂੰ ਅੱਗੇ ਦੂਸਰੀ ਨਹਿਰ ਦੇ ਦਰਸ਼ਨ ਵੀ ਕਰਵਾ ਦਿੰਦੇ, ਜਿਹੜੀ ਇਹਦੇ ਨਾਲ ਨਹਿਰ ਇਸ ਵਕਤ ਚੱਲ ਰਹੀ ਆ। ਤਾਂ ਵੀਡੀਓ ਨੂੰ, ਚੈਨਲ ਨੂੰ ਫੋਲੋ ਕਰ ਲਿਓ ਜੀ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਇਹ ਆ ਬਾਈ ਜੀ ਸਾਡਾ ਰੋਪੜ ਏਰੀਆ, ਇਹ ਜੱਟਾਂ ਦੀ ਮਾਜਰੀ ਪਿੰਡ ਦੇ ਵਿੱਚ ਅਸੀਂ ਇਸ ਵਕਤ ਆਏ ਹੋਏ। ਸੋ ਤੁਹਾਨੂੰ ਜਿਹੜੇ ਇਹ ਵੀਡੀਓ ਦੇ ਵਿੱਚ ਮੈਂ ਦਰਸ਼ਨ ਕਰਵਾ ਰਿਹਾ। ਤੇ ਇੱਕ ਨਹਿਰ ਆਹ ਚੱਲਦੀ ਹੈ ਜੀ, ਦੇਖੋ। ਲਓ ਜੀ, ਦੇਖੋ ਹਰਾ ਪਾਣੀ, ਸਾਫ ਸੁਥਰਾ ਪਾਣੀ, ਜੜੀ ਬੂਟੀਆਂ ਵਾਲਾ ਪਾਣੀ। ਸੋ ਧੰਨਵਾਦ ਦੋਸਤੋ।